ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਸੋ ਫਤਿਹਗੜ੍ਹ ਪੰਜਤੂਰ ਤੇ ਬਿਲਕੁਲ ਨਜ਼ਦੀਕ ਨਾਲ ਲੱਗਦਾ ਪਿੰਡ ਚੋਟੀਆਂ। ਵੀਰ ਸੋਨੂ ਕੋਲ ਆਇਆ ਦੋਸਤੋ। ਅੱਜ ਪੱਚੀ ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਮਾਰਨਿੰਗ ਨੌ ਕੁ ਵਜੇ ਦਾ। ਅੱਜ ਇਸ ਵੀਡੀਓ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਤਕਰੀਬਨ ਤੁਹਾਨੂੰ ਕੋਈ ਅੱਠ ਸੱਤ ਨਗ ਦਿਖਾਉਣੇ ਆ। ਛੇ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ ਸੱਜਰ, ਇੱਕ ਗੱਭਣ ਮੱਝ ਦਿਖਾ ਦਿਖਾ ਦਿਆਂਗੇ ਤੇ ਇੱਕ ਇਧਰ ਵਹਿੜ ਦਿਖਾਵਾਂਗੇ, ਬਿਲਕੁਲ ਇਹ ਵੀ ਸੂਈ ਸਵਾਈ ਆ ਤਾਜ਼ੀ। ਸੋ ਬੱਚੀ ਚੰਗੀ ਆ। ਸੋ ਟੋਟਲ ਇਹ ਅੱਠ ਕੁ ਨਗ ਹੋਣਗੇ, ਠੀਕ ਹੈ ਜੀ। ਬਾਕੀ ਪ੍ਰੋਪਰ ਡਿਟੇਲ ਆਪਾਂ ਵੀਰ ਸੋਨੂ ਤੋਂ ਲੈ ਲਾਂਗੇ। ਤੇ ਜੋਗੇ ਵਾਲੇ ਤੋਂ ਤਕਰੀਬਨ ਕੋਈ ਪੰਜ ਕਿਲੋਮੀਟਰ ਦੀ ਦੂਰੀ, ਮਖੂ ਤੋਂ ਕੋਈ ਤਕਰੀਬਨ ਤੇਰਾਂ ਚੌਦਾਂ ਚੌਦਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਆ ਪਿੰਡ। ਇੱਧਰ ਧਰਮਕੋਟ, ਕੋਟ ਈਸੇ ਖਾਂ, ਚਾਹੇ ਜੀਰੇ ਦੀ ਗੱਲ ਕਰ ਲਈਏ ਤੇ ਪੰਦਰਾਂ ਸੋਲਾਂ ਸੋਲਾਂ ਕਿਲੋਮੀਟਰ ਦੀ ਦੂਰੀ ਆ। ਮੋਗੇ ਤੋਂ ਕੋਈ ਪੱਚੀ ਕਿਲੋਮੀਟਰ ਦੀ ਦੂਰੀ ਆ, ਠੀਕ ਆ ਜੀ। ਤੇ ਬਾਕੀ ਲਾਈਵ ਲੋਕੇਸ਼ਨ ਲਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੀ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਸੋਨੂੰ ਮਹਾਰਾਜ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਠੀਕ ਹੈ ਭਾਜੀ, ਠੀਕ ਆ, ਸ਼ੁਕਰ ਹੈ ਮਾਲਕ ਦਾ।
ਹਾਂ, ਕਿਰਪਾ ਮਹਾਰਾਜ ਗੁਰੂ ਰਾਮਦਾਸ ਦੀ ਬੜੀ।
ਹੋਰ ਕੰਮ ਕਰ?
ਹਾਂ ਜੀ, ਹਾਂ, ਕਿਰਪਾ ਮਹਾਰਾਜ ਜੀ, ਵਧੀਆ ਜੀ।
ਚਲੋ ਸ਼ੁਕਰ
ਹਾਂਜੀ, ਛੇ ਸੂਈਆਂ ਸੰਧੂ ਸਾਹਿਬ ਜੀ, ਇੱਕ ਗੱਭਣ ਤੇ ਇੱਕ ਵੱਛੀ ਆ ਸੂਈ।
ਆ। ਠੀਕ ਹੈ ਜੀ।
ਹਾਂ, ਤਾਜ਼ੀਆਂ ਸੂਈਆਂ ਵਈਆਂ ਸਰ ਜੀ, ਬਿਲਕੁਲ ਤਾਜ਼ਾ।
ਮਾਲ ਸਾਰਾ ਹੀ ਮਾਲ ਸੋਇਆ, ਇੱਕ ਮੱਝ ਹੀ ਗੱਭਣ ਆਪਣੇ ਕੋਲ।
ਬੱਚੇ ਵਿਖਾ ਦਿਓ ਮਾੜੇ ਪਿੱਛੋਂ ਸਾਰੇ ਵੀਰਾਂ ਨੂੰ ਚੰਗੀ ਤਰ੍ਹਾਂ ਵੇਖ ਲੈਣਾ, ਆ ਬੈਠੇ ਸਾਰੇ ਬੱਚੇ ਬੇ ਹਫ਼ਤੇ ਤੋਂ ਵੀ ਅੰਦਰ ਦੀਆਂ ਜੀ, ਇੱਕ ਹੀ ਮੈਂ ਥੋੜੀ ਵੀਹਾਂ ਦਿਨਾਂ ਦੀ ਸੂਈ ਬਸ ਜੀ।
ਠੀਕ ਹੈ ਜੀ। ਲਓ ਵੀ ਠੀਕ ਹੈ ਜੀ, ਹਫਤੇ ਦੇ ਵਿੱਚ ਵਿੱਚ ਹੀ ਹੈ ਮੈਨੂੰ ਲੱਗਦਾ ਮਾਲ ਸਾਰਾ। ਲਓ ਵੀ ਠੀਕ ਆ। ਲਓ ਵੀ ਇੱਕ ਹਫਤੇ ਦੇ ਬਿਲਕੁਲ ਅੰਦਰ ਬਾਹਰ ਹੀ ਸਮਾਂ, ਬਾਕੀ ਬੱਚਿਆਂ ਤੋਂ ਤੁਸੀਂ ਇੱਕ ਅੰਦਾਜ਼ਾ ਲਾ ਲਓਗੇ। ਸੋ ਸ਼ੁਰੂਆਤ ਕਰਾਂਗੇ, ਜਿੰਨਾ ਵੀ ਹੋ ਸਕਦਾ ਬਿਲਕੁਲ ਜਾਇਜ਼ ਤੋਂ ਜਾਇਜ਼ ਹੀ ਮੁੱਲ ਹੋਊਗਾ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਮਿਲ ਜੂਗੀ ਤੁਹਾਨੂੰ। ਸੋ ਸ਼ੁਰੂਆਤ ਜਿਹੜੀ ਹੈ ਸੋਨੂੰ ਵੀਰ ਇੱਥੋਂ ਕਰ ਲਈਏ।
ਸੰਧੂ ਸਾਹਿਬ ਪਰਸੋਂ ਸਵੇਰੇ ਸੂਈ ਆ ਜੀ, ਉਹ ਸੌਰੀ ਕੱਲ ਕੱਲ ਸਵੇਰੇ।
ਲਓ ਜੀ, ਪਰਸੋਂ ਦੀ ਸੂਈ ਹੈ, ਕੱਲ ਸਵੇਰੇ।
ਹਾਂਜੀ, ਜੇਰ ਦੀ ਓਕੇ ਆ, ਬੱਚਾ ਹੀ ਨਾੜੂ ਵਾਲਾ ਨਾਲ ਵਿਖਾਓ ਕੱਟੀ।
ਮਗਰ ਕੱਟਾ। ਲਓ ਜੀ, ਆਹ ਮਗਰ ਕੱਟੀ ਜੇ।
ਹਾਂਜੀ,
ਸੋ ਨਾੜੂਆ ਨਾਲ ਆ ਬੱਚੇ ਦੇ, ਆਹ ਮਗਰ ਕੱਟੀ ਫੀਮੇਲ ਕਾਫ। ਸੋ ਸੂਬਿਆਂ ਦੇ ਵਿੱਚ ਆਪਦੀ ਸਮਝ ਵੇਖ ਲੈ ਜੇ, ਦੂਜਾ ਕਿ ਤੀਜਾ ਸੋਨੂੰ?
ਤੀਜਾ ਜੀ ਲਾ ਲੇ, ਕੋਈ ਚੌਥਾ ਲਾ ਲੇ, ਜਿੰਨਾ ਮਰਜ਼ੀ ਲਾ ਲੇ ਜੀ।
ਲਓ ਜੀ, ਸੂਬਿਆਂ ਦੇ ਵਿੱਚ ਕੋਈ ਤੀਜਾ ਲਾ ਲੇ, ਕੋਈ ਆਪਦੀ ਸਮਝ ਵੇਖ ਲੇ। ਤੇ ਕੱਦ ਕਰਮ ਵਾਲੀ ਦਾ ਵੱਡਾ, ਚਲੋ ਸੂ ਸੁਭਾਅ ਦੇ ਵਿੱਚ ਆ ਇੱਕ ਵਾਰੀ ਮੱਝ, ਉਹ ਤੁਸੀਂ ਇੱਕ ਵਾਰੀ ਵੇਖ ਕੇ ਸਿਹਤ ਤੋਂ ਜੱਜਮੈਂਟ ਕਰ ਹੀ ਲੈਣੀ। ਸਿੰਗਲ ਹੱਡੀ, ਸੋਹਣਾ ਪਿੱਠ ਪੁੜਾ ਕਰਮ ਵਾਲੀ ਦਾ ਤੇ ਪੱਧਰ ਚੱਡਾ ਲੇਵਾ। ਆਹ ਦੇਖੋ।
ਚੋਣ ਬੜਾ ਲੱਗਾ ਸੰਧੂ ਸਾਹਿਬ ਜੀ, ਜਿਹੜੇ ਜਿਹੜੇ ਮੋਟੇ ਥਣ, ਏਡੀ ਏਡੀ ਮੋਟੀ ਚਵਾਈ ਹੈ ਜੀ।
ਹਾਂ ਸੋਨੂੰ ਵੀਰੇ, ਦੋ ਤਿੰਨ ਡੰਗ ਦੀਆਂ ਹੋ ਗਈਆਂ ਚਵਾਈਆਂ।
ਕੱਲ ਸਵੇਰੇ ਸੰਧੂ ਸਾਹਿਬ ਸੂਈ ਹੈ ਤੇ ਰਾਤੀ ਚੋਈ ਹੈ ਜਾਂ ਤੇ ਹੁਣ ਖੜੀ ਹੈ ਜੀ।
ਠੀਕ ਆ ਜੀ।
ਹਾਂਜੀ,
ਸੋ ਬਾਕੀ ਆਰ ਉਰ ਚ ਮੈਂ ਤੇ ਚੰਗੇ ਆ, ਠੀਕ ਆ ਜੀ।
ਆਹ ਬੱਚਾ ਨਾੜੂ ਵਾਲਾ ਕੱਟ।
ਬਾਕੀ ਚੱਡੇ ਲੇਵੇ ਦੀ ਬਣਤਰ ਚੰਗੀ ਆ, ਕੱਟੀ ਮਗਰ ਆ, ਨਾੜੂਆ ਨਾਲ ਆ ਬੱਚੇ ਦੇ, ਕਿਉਂਕਿ ਕੱਲ ਦੀ ਸੂਈ ਆ, ਥੋੜਾ ਨਵਾਇਆ ਧਵਾਇਆ ਪਸ਼ੂ ਤਾਂ ਨਹੀਂਗਾ, ਕਿਉਂਕਿ ਸੂਈ ਸਵਾਈ ਆ ਕਰਮ ਵਾਲੀ ਤਾਜੀ।
ਹਾਂਜੀ,
ਤੇ ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਪ੍ਰੋਪਰ ਜਿਵੇਂ ਤੁਸੀਂ ਵੇਖੋਗੇ। ਮਾਰਕਿੰਗ ਦੀ ਗੱਲ ਕਰੀਏ, ਚਾਰੇ ਪੈਰ ਤੂੰ ਤੇ ਨਿਸ਼ਾਨ, ਬਹੁਤ ਸੋਹਣਾ ਚੱਡਾ ਲੇਵਾ ਤੇ ਕੱਦ ਵੀ ਵੱਡਾ।
ਬੱਚਾ ਲਾ ਦੀ ਕੁਲਦੀਪ ਮੈਨੂੰ ਓਏ ਇਹਨੂੰ।
ਵੀਰ ਸੋਨੂੰ, ਕੀ ਡਿਮਾਂਡ, ਕੀ ਮੁੱਲ ਕਰਦੇ ਆਂ ਦੀ?
ਸੰਧੂ ਸਾਹਿਬ ਆਪਾਂ ਦੁੱਧ ਦੱਸਦੇ ਨਹੀਂ ਹੁੰਦੇ, ਹੁਣ ਉਹਨਾਂ ਪੰਦਰਾਂ ਕਿਹਾ ਪਰ ਆਪਾਂ ਚੌਦਾਂ ਕਿਲੋ ਕਹਿੰਦੇ।
ਆ
ਮੈਂ ਕਿਸੇ ਮੈਂ ਦਾ ਦੁੱਧ ਦੱਸਦਾ ਨਹੀਂ ਹੁੰਦਾ, ਠੀਕ ਹੈ ਜੀ, ਵੀ ਇੰਨਾ ਦਊਗੀ, ਪਰ ਇਹਦਾ ਮੈਂ ਚੌਦਾਂ ਕਿਲੋ ਦੁੱਧ ਕਹਿੰਦਾ ਮੈਂ ਇਹਦਾ, ਠੀਕ ਹੈ ਜੀ।
ਹਾਂ ਹਾਂ ਤੇ ਭਰਾ ਜੂਗੀ ਹਨਾ।
ਹਾਂ, ਪਾ ਜੂਗੀ। ਮੁੱਲ ਸੰਧੂ ਸਾਹਿਬ ਕਰਾ ਲਓ ਭਾਵੇਂ ਡੇਢ ਤੇ ਭਾਵੇਂ ਕਰਾ ਲਓ ਪੈਂਤੀ, ਠੀਕ ਹੈ ਜੀ।
ਹਾਂ ਹਾਂਜੀ,
ਸਵਾ ਦੀ ਦੇ ਦਈਏ।
ਸਵਾ ਦੀ ਦੇ ਦਿਓ, ਆਪੇ ਦੇ ਦਈਏ, ਕਸਰਾ ਕੁਸਰਾ ਕੱਢ ਕੇ ਦੇ ਦਈਏ ਮਾਲ।
ਹਾਂਜੀ, ਇੱਕ ਬਾਈ ਦੀ ਮੈਂ ਦੇਣੀ ਸੰਧੂ ਸਾਹਿਬ।
ਇੱਕ ਬਾਈ ਦੀ।
ਹਾਂਜੀ, ਜੇ ਤਾਂ ਵੇਚੀ ਤਾਂ ਵੀ ਕੋਈ ਗੱਲ ਨਹੀਂ, ਨਾ ਵੇਚੀ ਅਗਲੀ ਵੀਡੀਓ ਪੰਦਰਾਂ ਕਿਲੋ ਦੁੱਧ ਮਿਣ ਕੇ ਕੰਡੇ ਵਾਲਾ ਫਿਰ ਤਾਂ ਆਪਾਂ ਪਾਵਾਂਗੇ।
ਲਓ ਵੀ ਇੱਕ ਲੱਖ ਬਾਈ ਹਜ਼ਾਰ ਦੀ।
ਠੀਕ ਹੈ ਜੀ, ਕਹਿਣ ਦੀਆਂ ਗੱਲਾਂ ਨਹੀਂ ਆ, ਦੂਜੀਆਂ ਸਾਰੀਆਂ ਦਾ ਆਪਾਂ ਪੰਦਰਾਂ ਨਹੀਂ ਕਹਿਣਾ, ਜਿੰਦੇ ਤੇ ਆਪਾਂ ਨੂੰ ਵਿਸ਼ਵਾਸ ਸੀ ਉਹਦਾ ਕਹਿਣਾ।
ਠੀਕ ਹੈ, ਠੀਕ ਆ। ਲਓ ਵੀ ਭਰਾਵੋ, ਠੀਕ ਆ ਜੀ, ਇੱਕ ਲੱਖ ਬਾਈ ਹਜ਼ਾਰ ਦੀ ਮੈਂ ਆ।
ਠੀਕ ਹੈ,
ਬਾਕੀ ਚੌ ਕੰਨੀਆਂ ਤੋਂ ਪੂਰੀ ਆ, ਗੋਲ ਸਿੰਗ, ਮੱਥੇ ਬੱਲ ਤੇ ਕੱਦ ਵੱਡਾ, ਪਿੱਛਾ ਪੁੱਛਾ ਵੇਖੋ, ਜਗਾਠਾ ਚਗੂਠਾ, ਬਹੁਤ ਸੋਹਣਾ ਢਾਂਚਾ, ਠੀਕ ਆ ਜੀ।
ਪਿੱਛਾ ਵਿਖਾਓ, ਵੇਖੋ ਜੀ, ਚੋਣ ਬੜਾ ਲੱਗਾ ਸੰਧੂ ਸਾਹਿਬ, ਧਾਰਾਂ ਕੱਢ ਕੇ ਵਿਖਾਉਣੇ ਇਹਦੀਆਂ।
ਤੇ ਮਗਰ ਕੱਟੀ ਆ, ਬੱਚਾ ਲਾ ਦਾਂਗੇ। ਉਸ ਤੋਂ ਪਹਿਲਾਂ ਇੱਕ ਵਾਰੀ ਆਪਾਂ ਗੱਲ ਕਰ ਲਾਂਗੇ ਅਗਲੀ ਮੈਂਹ ਦੀ।
ਸੰਧੂ ਸਾਹਿਬ ਦਸ ਕਿਲੋ ਤੋਲ ਕੇ ਦੇਣਾ ਜੀ, ਕਹਿਣ ਵਾਲਾ ਨਹੀਂ ਗੱਲਾਂ ਬਾਤਾਂ ਵਾਲਾ।
ਠੀਕ ਹੈ ਜੀ। ਅੱਛਾ ਜੀ,
ਇੱਥੇ ਚਾਰ ਟਾਈਮ ਚੋਲੇ, ਇੱਕ ਮਿੰਟ ਰੁਕੋ ਜੀ, ਚਾਰ ਟਾਈਮ ਚੋਲੇ, ਪੰਜ ਚੋਲੇ, ਜਦੋਂ ਗੇਟੋਂ ਬਾਹਰ ਹੋ ਗਈਆਂ ਅਗਲੇ ਦੀਆਂ।
ਹਾਂ ਬਸ,
ਠੀਕ ਹੈ ਜੀ, ਗੱਲ ਆਪਾਂ ਖਰੀ ਕਰਨੀ ਆ, ਇਹ ਨਹੀਂ ਵੀ ਐਵੇਂ ਗਲਤ ਜੀਆਂ ਗੱਲਾਂ ਕਰੀ ਜਾਣੀਆਂ ਢਿੱਲੀਆਂ ਜੀਆਂ।
ਆ ਹਾਂ
ਭਾਵੇਂ ਚਾਰ ਟਾਈਮ ਚੋਗੇ, ਪੰਜ ਟਾਈਮ, ਜਦੋਂ ਗੇਟੋਂ ਬਾਹਰ ਹੋ ਗਈਆਂ ਅਗਲੇ ਦੀਆਂ।
ਦਸ ਕਿਲੋ ਯਾਰ, ਦਸ ਕਿਲੋ।
ਦਸ ਕਿਲੋ, ਹਾਂ, ਆਨਲਾਈਨ ਭੇਜਾਂਗੇ, ਨੌ ਦੇ ਭੇਜਾਂਗੇ।
ਆ ਕਿੰਨੇ ਦਿਨਾਂ ਦੀ ਸੂਈ ਆ?
ਸੋਈ ਆ ਦਸਾਂ ਦੀ ਲਾਲੇ, ਪੰਦਰਾਂ ਦੇ ਵਾਲੇ ਆ ਬੱਚਾ ਜੀ ਮਗਰ।
ਲਓ ਜੀ, ਇਹ ਕੱਟਾ ਮਗਰ ਆ, ਬੱਚਾ ਕਰ ਲਓ ਕੋਈ ਦਸਾਂ ਦੀ, ਦਸਾਂ ਤੋਂ ਲੈ ਕੇ ਬਾਰਾਂ ਪੰਦਰਾਂ ਦਿਨਾਂ ਦੇ ਦੌਰਾਨ ਦਾ ਸੂਆ ਤੁਸੀਂ ਮੰਨ ਲਓ, ਠੀਕ ਆ।
ਹਾਂ, ਬਾਲਟੀ ਬਾਲਟੀ
ਤੇ ਦਸ ਕਿਲੋ ਦੁੱਧ ਇਸ ਮੈਂਹ ਦੇ ਥੱਲੇ ਆ, ਸੂਆ ਤੀਜਾ ਮੰਨ ਲਿਆ ਜੇ, ਆਪਦੀ ਸਮਝ ਵੇਖ ਲਿਆ ਜੇ।
ਇੱਕ ਹੀ ਬਾਲਟੀ ਛੱਡ ਦੋ।
ਬਾਕੀ ਹਾਈਟ ਕੱਦ ਆ ਤੁਹਾਡੇ ਸਾਹਮਣੇ ਆ, ਠੀਕ ਆ। ਠੀਕ ਆ ਜੀ, ਥੋੜਾ ਜਿਹਾ ਉੱਚਾ ਖੁੱਲਾ ਗੋਲ ਸਿੰਗ ਤੇ ਕੱਦ ਤਕਰੀਬਨ ਜਿਹੜਾ ਮੀਡੀਅਮ ਤੋਂ ਪਲੱਸ ਹੀ ਆ, ਬਿਲਕੁਲ ਪਤਲੇ ਪਿੰਡੇ ਦੇ ਵਿੱਚ। ਦਸ ਕਿਲੋ ਦੁੱਧ, ਕੋਈ ਦਸਾਂ ਬਾਰਾਂ ਦਿਨਾਂ ਦੀ ਸੂਈ। ਚਵਾਈ ਤਾਂ ਫਿਰ ਤੁਹਾਨੂੰ ਫਿਰ ਸਾਰੇ ਪਸ਼ੂਆਂ ਦੇ ਓਕੇ ਆ।
ਸੰਧੂ ਸਾਹਿਬ ਚਵਾਈ ਵੀਡੀਓ ਲੰਮੀ ਹੋ ਜਾਣੀ ਨੇ, ਤੁਹਾਨੂੰ ਵਿਖਾਉਣੀਆਂ ਸਾਰੀਆਂ ਦੀ, ਪਰ ਦੋ ਕੁ ਜਾਨਵਰਾਂ ਦੀ ਆਪਾਂ ਫਿਰ ਵੀ ਵਿਖਾ ਦਿੰਨੇ ਆ।
ਠੀਕ ਆ ਜੀ, ਠੀਕ ਆ ਜੀ। ਲਓ ਜੀ, ਠੀਕ ਹੈ ਜੀ। ਸੋ ਚੋਣ ਚਾਣ ਪਸ਼ੂ ਸਾਰੇ ਚੰਗੇ ਆ, ਕੱਲੇ ਕੱਲੇ ਪਸ਼ੂ ਦੀਆਂ ਆਪਾਂ ਧਾਰਾਂ ਮਾਰ ਕੇ ਵਿਖਾਇਆ ਤੇ ਦੋਸਤੋ ਲੰਮਾ ਚੌੜਾ ਕੰਮ ਹੋ ਜਾਂਦਾ।
ਛੜਾ ਥਾਣ
ਜੇਕਰ ਕਿਸੇ ਪਸ਼ੂ ਦੇ ਵਿੱਚ ਕੋਈ ਡਿਫੈਕਟ ਹੋਵੇ ਕੋਈ, ਉਹ ਗੱਲ ਪਹਿਲਾਂ ਦੱਸੀ ਜਾਊਗੀ, ਠੀਕ ਆ ਜੀ।
ਛੜਾ ਥਾਣ
ਤੇ ਬਾਕੀ ਚੱਡੇ ਚੁੱਡੇ ਦੀ ਸਾਫ ਆ ਜਿੰਨੀ ਵੇਖੋਗੇ ਤੁਸੀਂ।
ਸੰਧੂ ਸਾਹਿਬ ਇੱਕ ਵੀਡੀਓ 'ਚ ਆਪਾਂ ਹੋਰ ਗੱਲ, ਚੋਣ ਤੋਂ ਕੋਈ ਮੈਂ ਮਾੜੀ ਹੋਵੇ ਤਾਂ ਆਪਾਂ ਮੋੜਾਂਗੇ, ਵਾਪਸ ਕਰਾਂਗੇ।
ਹੂੰ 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 ਹਾਂ ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ, ਬਾਕੀ ਆਪਦੀ ਤਸੱਲੀ ਕਰ ਲਓ। ਚੋਣ ਤੋਂ ਕੋਈ ਗਲਤ ਭੂਰ ਛੱਟਾ ਜਾਂ ਥਣ ਵੱਧ ਘਟਾ ਹੋਵੇ ਆਪਾਂ ਵਾਪਸ ਕਰਾਂਗੇ। ਠੀਕ ਹੈ ਜੀ।
ਸੋਨੇ ਕੀ ਮੁੱਲ ਇਹਦਾ, ਡਿਮਾਂਡ ਕੀ ਰਹੂਗੀ ਬਾਈ?
ਸੰਧੂ ਸਾਹਿਬ ਮੁੱਲ ਕਰਾ ਲਓ ਨੱਬੇ, ਭਾਵੇਂ ਕਰਾ ਲਓ ਪਚਾਨਵੇਂ, ਜਿਹੜੇ ਪੈਸੇ ਲੈਣੇ ਛਿਆਸੀ ਦੀ ਦੇ ਦਈਏ।
ਹਾਂ, ਛਿਆਸੀ ਹਜ਼ਾਰ ਦੀ ਕਰਦੇ ਲੈਸ ਕਰਦੇ ਜਾਣ ਦੀ ਪਚਾਸੀ ਦੀ, ਠੀਕ ਆ।
ਹਾਂਜੀ, ਪਚਾਸੀ ਹਜ਼ਾਰ ਰੁਪਏ ਸੰਧੂ ਸਾਹਿਬ ਦੇਣੀ ਹੈ ਜੀ ਲਾਸਟ। ਹਾਂ ਜੀ, ਐਸ ਜੋ ਨੋ ਦਸ ਕਿਲੋ ਮਿਣ ਕੇ ਦੇਣਾ, ਭਾਵੇਂ ਚਾਰ ਟਾਈਮ ਚੋਕ ਲੈ।
ਲਓ ਵੀ ਪਚਾਸੀ ਹਜ਼ਾਰ ਦੀ ਦੋਸਤੋ ਸੈਕਿੰਡ ਨੰਬਰ ਵਾਲੀ ਮੱਝ ਮਿਲ ਜਾਊਗੀ ਤੁਹਾਨੂੰ। ਕੱਟਾ ਮਗਰ ਆ, ਆ ਮੇਲ ਕਾਫ ਆ, ਠੀਕ ਆ ਜੀ। ਸੋ ਬੱਚਾ ਵੀ ਬਹੁਤ ਵਧੀਆ, ਸ਼ਾਹੀ ਸ਼ੂਈ ਕੱਟੇ ਦੇ ਵਿੱਚ ਵੀ ਪੂਰੀ ਆ।
ਦੂਜਾ ਸੂਆ ਸੰਧੂ ਸਾਹਿਬ, ਚੌਥੇ ਡੰਗ ਦੀ ਝੋਟੀ ਸੂਈ ਨੂੰ, ਨੌ ਬੋਲਾ ਲਾ ਲੇ, ਅੱਠ ਲਾ ਲੇ, ਸੱਤ ਲਾ ਲੇ, ਦੋ ਟਾਈਮਾਂ ਦਾ ਜਿੰਨਾ ਮਰਜ਼ੀ ਲਾ ਲੇ, ਬੋਲਾ ਹੈ।
ਅੱਗੇ ਲਓ ਜੀ, ਠੀਕ ਆ, ਦੋ ਟਾਈਮਾਂ ਦਾ ਅੱਠ ਨੌ ਕਿਲੋ,
ਹਾਂ, ਸੱਤ ਮੰਨ ਲੈ ਠੰਡਾ, ਅੱਠ ਕਿਲੋ ਠੰਡਾ ਹੋਊਗਾ ਸਮੇਤ ਬੱਚੇ ਕੱਟੇ।
ਠੀਕ ਆ। ਕੱਲ ਦੀ ਕੱਲ ਦੀ ਸੂਈ ਆ,
ਚੌਥੇ ਤੀਜਾ ਚੌਥਾ ਡੰਗ ਹੋ ਗਿਆ ਸੰਧੂ ਸਾਹਿਬ, ਕੱਲ ਦੀ ਨਹੀਂ ਜੀ, ਝੂਠ ਨਹੀਂ, ਗਲਤ ਕੰਮ ਨਹੀਂ ਆਪਾਂ ਕਰਨਾ।
ਠੀਕ ਠੀਕ ਹੈ, ਠੀਕ ਹੈ।
ਇਹਦਾ ਤੁਹਾਨੂੰ ਬੱਚਾ ਵਿਖਾ ਦਿੰਦੇ, ਤੁਹਾਨੂੰ ਪਤਾ ਲੱਗ ਜਾਣਾ ਵਾਕਈ ਕਿੱਡਾ ਕੁ ਬੱਚਾ।
ਲਓ ਜੀ, ਟੇਢੇ ਕੱਟ ਦੇ ਵਿੱਚ ਆ, ਠੀਕ ਆ ਜੀ।
ਆਹ ਬੱਚਾ ਜੀ ਸੰਧੂ ਸਾਹਿਬ,
ਸੋ ਆ ਮਗਰ ਕਟਾ ਕੱਟੀ ਆ ਗਈ।
ਆਹ ਕੱਟੀ ਛੋਟੀ। ਹਾਂ ਵੇਖ ਲਓ ਜੀ, ਵਾਕਈ ਤਾਜੀ ਸੂਈ।
ਹਾਂ ਲਓ ਜੀ, ਇਹ ਮਗਰ ਕੱਟੀ ਆ, ਠੀਕ ਆ ਜੀ। ਸੋ ਬੱਚਾ ਕਰੋ ਚੈੱਕ। ਸੋ ਨੀਲੀ ਰਾਵੀ ਦੇ ਵਿੱਚ ਹੀ ਇਹ ਝੋਟੀ ਆ ਜਾਂਦੀ ਆ। ਸੂਆ ਮੇਰਾ ਵੀਰ ਆਪਦੀ ਸਮਝ ਵੇਖ ਕੇ ਭਾਵੇਂ ਕੋਈ ਦੂਜਾ ਮੰਨ ਲਏ, ਕੋਈ ਤੀਜਾ, ਠੀਕ ਆ।
ਸੋ ਬੋਲਾ ਬੋਲਾ ਅੱਜ ਅੱਠ ਨੌਂ ਕਿਲੋ। ਸੋ ਟੇਢੇ ਕੱਟ ਦੇ ਵਿੱਚ ਆ ਤੇ ਬਾਕੀ ਥਣ ਚੱਡੇ ਦੀ ਇਧਰੋਂ ਤੁਹਾਨੂੰ ਲਾਗੇ ਉਹ ਵੀ ਦਿਖਾ ਦਿੰਦੇ ਆ, ਬਿਲਕੁਲ ਤੁਸੀਂ ਚੈੱਕ ਕਰੋ, ਠੀਕ ਹੈ। ਸੋਨੂੰ ਸੂਆ ਦੂਜਾ ਹੀ ਹੋਊਗਾ ਇਹਦਾ?
ਸੰਧੂ ਸਾਹਿਬ ਦੂਜਾ ਤਾਜੀ ਸੂਈ ਕਰਕੇ ਨਾ ਮੈਂ ਬੁੱਝੀ ਜੀ ਬੁੱਝੀ ਜੇ ਤੈਅ ਨਹੀਂ ਚੁੱਕੀ ਮੈਂ।
ਹਾਂ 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 ਠੀਕ ਹੈ ਜੀ।
ਹਾਂਜੀ, ਦੁੱਧ ਦਸ ਕਿਲੋ ਦੇ ਦੂਗੀ ਸੰਧੂ ਸਾਹਿਬ, ਜ਼ਿਆਦਾ ਆਪਾਂ ਕਹਿੰਦੇ ਨਹੀਂ।
ਥੋੜਾ ਜਿਹਾ ਸਾਂਭਣ ਦੀ ਲੋੜ ਆ ਕਿ ਮੇਰਾ ਕੋਈ ਵੀਰ ਲੈ ਜਾਂਦਾ ਤੇ ਥੋੜੀ ਸਾਂਭ ਸੰਭਾਲ ਚੰਗੀ ਕਰ ਲਿਆ ਜੇ, ਕੇਅਰ ਕਰ ਲਿਆ ਜੇ।
ਹਾਂ, ਬਾਲਟੀ ਖਾਲੀ ਵਿਖਾ ਕੇ ਧਾਰਾਂ ਵਾ।
ਤੇ ਬਾਕੀ ਤੁਸੀਂ ਵੇਖੋਗੇ ਬਿਲਕੁਲ ਛਾਂਟਵਾਂ ਜਿਹਾ ਸਰੀਰ ਆ ਇਸ ਮੈਂਹ ਦਾ, ਇਸ ਝੋਟੀ ਦਾ। ਤਾਂ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਨੇ, ਮਗਰ ਕੱਟੀ ਆ। ਤਾਂ ਤਕਰੀਬਨ ਕੋਈ ਅੱਠ ਨੌਂ ਅੱਠ ਨੌਂ ਕਿਲੋ ਬੋਲਾ ਇਹਦੇ ਥੱਲੇ, ਠੀਕ ਆ ਜੀ। ਸੋ ਟੇਢਾ ਕੱਟ ਜਿਹੜਾ ਆਂਦੇ ਵੀ ਲੱਭਦਾ ਬੜਾ ਘੱਟ ਹੈ। ਆ ਵੇਖੋ, ਬਹੁਤ ਵਧੀਆ। ਸੋਨੂੰ ਕੀ ਮੁੱਲ ਰਹੂਗਾ ਇਹਦਾ?
ਸੰਧੂ ਸਾਹਿਬ ਮੁੱਲ ਨੱਬੇ ਪਚਾਸੀ ਚੁਰਾਸੀ ਦੇ ਦੇਈਏ,
ਹਾਂ ਹਾਂ ਚੁਰਾਸੀ ਦੀ ਜਾਇਜ਼ ਦੇ ਦਈਏ, ਹੋਰ ਕਰ ਦਈਏ ਤਿਰਾਸੀ ਦੀ।
ਤਿਰਾਸੀ ਹਜ਼ਾਰ ਰੁਪਏ ਦੇਣੀ ਹੈ। ਹਾਂ, ਬਿਲਕੁਲ ਜਾਇਜ਼ ਮੁੱਲ ਹੈ।
ਹਾਂ
ਦਸ ਕਿਲੋ ਦਿੱਤੀ ਜੇ, ਨੌ ਵੀ ਦਿੱਤੀ ਹੈ ਤਾਂ ਵੀ ਕੋਈ ਨਹੀਂ ਮਾੜੀ, ਨੀਲੀ ਰਵੀ ਚਾਹੁੰਦੀ।
ਠੀਕ ਆ।
ਹਾਂਜੀ ਹਾਂ, ਅਬ ਮਾਰੀ ਤਰ੍ਹਾਂ
ਲਓ ਵੀ ਇਹ ਤਿਰਾਸੀ ਹਜ਼ਾਰ ਦੀ ਮਿਲ ਜੂਗੀ, ਹਾਂ ਜਾਂ ਨਾ। ਇੱਧਰ ਪਹਿਲੇ ਨੰਬਰ ਵਾਲੀ ਮੈਂ ਇਹਦੀ ਆਪਾਂ ਚਵਾਈ ਵਿਖਾ ਦਿੰਦੇ ਤੁਹਾਨੂੰ।
ਪਸਮਾ ਵਿਖਾਵੇ ਕਰ, ਥਣ ਛੱਡ ਛੱਡੀ ਨੇੜੇ ਕਰਿਓ ਰਾਜ ਸਿੰਘ, ਮਾੜਾ ਥਣ ਵਿਖਾਇਆ ਜੀ।
ਆਹ ਦੇ, ਆਹ ਲਓ,
ਵੇਖ ਥਣ ਕੱਢੇ ਮਗਰੋਂ ਦੀ ਮਾਰ ਧਾਰਾਂ
ਆਹ
ਆ, ਮਗਰਲੇ ਥਣੇ ਚਵਾਈ ਵੇਖ ਲਓ,
ਲਓ ਜੀ, ਪਿਛਲੇ ਥਣਾਂ ਦੀ ਚਵਾਈ ਵੇਖ ਲਓ, ਠੀਕ ਆ ਜੀ। ਉਹ ਚੋਣ ਚਵਾ ਦੀ ਚੰਗੀ ਆ, ਮੋਟੀ ਧਾਰ ਆ, ਕੋਈ ਭੂਰ ਛੱਟਾ ਨਹੀਂਗਾ।
ਧਰਤੀ ਪੁੱਟਣ ਤੱਕ ਜਾਂਦੀ ਸੰਧੂ ਸਾਹਿਬ। ਚੱਲ ਅਗਲਿਆਂ 'ਚ ਮਾਰ ਦੇ।
ਇਹ ਅਗਲੇ ਥਣਾਂ ਦਾ ਚੋਣ ਵੇਖਿਓ। ਸੋ ਇਹ ਇੱਕ ਲੱਖ ਬਾਈ ਹਜ਼ਾਰ ਦੀ ਹਾਂ ਨਾ ਹੈ ਜਿਹੜੀ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਮੈਂ ਦਿਖਾਈ ਆ। ਕੱਟੀ ਮਗਰ ਸੀ ਇਹਦੇ, ਸੂਆ ਤੀਜਾ ਮੰਨ ਕੇ ਚਾਹੇ ਚੌਥਾ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ।
ਚਲੋ ਜੀ ਬਸ
ਸੋ ਚੋਣ ਚਵਾ ਦੀ ਚੰਗੀ ਆ, ਦੁੱਧ ਚੰਗਾ ਚਵਾ ਜੂ ਕਰਮ ਵਾਲੀ, ਜਿਹੜਾ ਕਿ ਹਾਈਟ ਕਰਦਾ ਇਹਨੂੰ ਕਰਮ ਵਾਲੀ ਨੂੰ, ਠੀਕ ਆ।
ਬੱਚੇ ਨਿਗਾਹ ਚੋਣਾ ਥੋੜੀ ਜਿਹੀ।
ਤੇ ਸੋਨੂੰ ਵੀਰੇ ਅੱਗੇ ਆਪਣੇ ਕੋਲ ਚੌਥੇ ਨੰਬਰ ਤੇ ਆ ਝੋਟੀ ਇੱਕ ਆ ਗਈ ਆ,
ਸੰਧੂ ਸਾਹਿਬ ਦੂਜਾ ਸੂਆ ਝੋਟੀ, ਬੋਲਾ ਝੂਠ ਵਾਲਾ ਅੱਠ ਨੌ ਸੱਤ ਕਿਲੋ ਦੋ ਟਾਈਮਾਂ ਦਾ, ਪਰਸੋਂ ਪਰਸੋਂ ਸਵੇਰ ਦੀ।
ਕਦੇ ਦੀ ਸੂਈ ਆ? ਪਰਸੋਂ ਦੀ।
ਹਾਂ, ਤਾਜ਼ੀਆਂ ਬਿਲਕੁਲ, ਕੋਈ ਉੱਚ ਦੂਜੇ ਸੂਏ ਝੋਟੀ ਔਲ ਕਰੇ ਪੈਸੇ ਨਹੀਂ ਲੈਣੇ।
ਪਹਿਲਣ ਕਿ ਦੂਜਣ? ਦੂਜੇ ਸੂਏ ਆ ਵੀ ਹੈ ਪਹਿਲਣ ਕਿਹੜਾ ਕਿਸੇ ਦੇ ਮਨ ਚ ਆ ਜੇ ਵੀ।
ਹਾਂ ਵੀ ਕਿ ਝੋਟੀ ਜੀ ਔਲ ਕਰੇ ਪੈਸੇ ਨਹੀਂ ਲੈਣੇ, ਗੱਡੀ 'ਚ ਝੋਟੀ ਲੱਦ ਕੇ ਵਾਪਸ ਲੈ ਜਾਓ, ਠੀਕ ਹੈ ਜੀ।
ਲਓ ਵੀ ਕਈ ਵਾਰ ਦੋਸਤੋ ਪਹਿਲਣ ਝੋਟੀਆਂ ਵੀ ਔਲ ਛੌਲ ਕਰਦੀਆਂ ਨੇ ਤੇ ਉਹਦੀ ਗਾਰੰਟੀ ਤਸੱਲੀ ਤੁਹਾਨੂੰ ਮਿਲ ਹੀ ਗਈ ਹੈ ਵੀ ਔਲ ਛੌਲ ਕਰੇ ਤੇ ਝੋਟੀ ਵਾਪਸ ਆ ਜਾਊਗੀ ਗੱਡੀ ਤੇ ਉਹਨਾਂ ਪੈਰਾਂ ਤੇ। ਬਾਕੀ ਤੁਸੀਂ ਆ ਚੈੱਕ ਕਰ ਲਓ, ਅੱਜ ਤੀਜਾ ਦਿਨ ਆ।
ਹਾਂ ਇੱਕ ਨਾਲ ਹਾਂ ਵੇਖ ਸੰਧੂ ਸਾਹਿਬ ਮਾੜੇ ਵਿਖਾਓ ਬੱਚੇ ਵਾਕਈ ਤਾਜ਼ੀਆਂ ਨੇ, ਛੜਾਈਆਂ ਥਣ
ਹਾਂ ਨਹੀਂ ਕੂਲੇ ਬੱਚੇ ਆ ਬਿਲਕੁਲ, ਠੀਕ ਆ। ਸੋ ਮਗਰ ਕੱਟੀ ਆ, ਆਪ ਕੱਟੀ ਆ, ਮਗਰ ਕੱਟੀ ਆ। ਅੱਠ ਸੱਤ ਕਿਲੋ ਬੋਲਾ,
ਸੱਤ ਕਿਲੋ ਖੁੱਲਾ ਡੁੱਲਾ ਜੀ, ਜੇ ਝੂਠ ਵਾਲਾ ਜਾਂ ਜੋ ਫਿਰ ਜ਼ਬਾਨ ਨੂੰ ਕਹਿਣਾ ਫਿਰ ਦੱਸ ਗਏ, ਠੀਕ ਆ ਜੀ।
ਸੱਤ ਕਿਲੋ, ਠੀਕ ਆ ਬਈ, ਠੀਕ ਆ। ਸੋ ਢਾਂਚਾ ਜਿਹੜਾ ਦੋਸਤੋ ਇਸ ਝੋਟੀ ਦਾ ਛੋਟਾ, ਹਾਈਟ ਦਰਮਿਆਨੀ ਆ, ਪੱਧਰ ਜੇ ਕੱਦ ਦੀ ਆ ਵੀ ਦੂਰੋਂ ਨੇੜੇ ਆਉਣਾ ਕਿਸੇ ਨੇ ਬਾਅਦ ਇੱਥੇ ਆਣ ਕੇ ਮੇਰਾ ਵੀਰ ਕੋਈ ਇਹ ਨਾ ਆਖੇ ਵੀ ਵੱਡੇ ਕੱਦ ਦੀ ਆ ਜਾਂ ਮੀਡੀਅਮ ਹਾਈਟ ਕਹਿਤੀ ਆ, ਤੇ ਦਰਮਿਆਨੀ ਛੋਟੀ ਹਾਈਟ ਆ।
ਹਾਂ ਪੱਧਰ ਜੇ ਕੱਦ ਦੀ ਸੰਧੂ ਸਾਹਿਬ
ਬਾਕੀ ਮਗਰ ਕੱਟੀ, ਆਪ ਕੱਟੀ ਆ, ਮਗਰ ਕੱਟੀ। ਸੋ ਪਹਿਲਾਂ ਝੋਟੀ ਆ, ਕਿਸੇ ਰਕਮ ਦੀ ਔਲ ਛੌਲ ਨਹੀਂ ਗੀ, ਉਹ ਪਹਿਲਾਂ ਵੀ ਤੁਹਾਨੂੰ ਗਰੰਟੀ ਤਸੱਲੀ ਦੇ ਦਿੱਤੀ ਆ। ਬਾਕੀ ਚੋਣ ਚਵਾ ਦੇ ਪਸ਼ੂ ਸਾਰੇ ਚੰਗੇ ਆ, ਉਹ ਇੱਥੇ ਆਣ ਕੇ ਤੁਸੀਂ ਚੋਈ ਲੈਣੇ ਆ, ਠੀਕ ਆ। ਸੋ ਮੁੱਠੀ ਮੁੱਠੀ ਥਣ, ਵੰਡ ਵਿਰਲ ਚੰਗੀ। ਇਧਰੋਂ ਬੈਕ ਸਾਈਡ ਤੋਂ ਤੁਸੀਂ ਦੇਖ ਰਹੇ ਜੇ, ਆਹ ਦੇਖੋ।
ਬੜਾ ਸੰਧੂ ਸਾਹਿਬ ਚੋਣ ਲੱਗਾ ਝੋਟੀ ਨੂੰ।
ਲੈ ਵੀ ਸੋਨੂੰ ਵੀਰ, ਕੀ ਝੋਟੀ ਦੀ ਮੰਗ, ਕੀ ਡਿਮਾਂਡ?
ਸੰਧੂ ਸਾਹਿਬ ਮੁੱਲ ਦੇ ਦਈਏ ਬਿਆਸੀ ਹਜ਼ਾਰ ਦੀ, ਛੜਾ ਆ ਫੜ,
ਝੋਟੀ ਛੋਟੀ ਆ, ਦੇ ਦਈਏ ਕੋਈ ਜਾਇਜ਼ ਜਾਇਜ਼ ਕਰਕੇ ਸੋਨੇ।
ਛਿਹੱਤਰ ਦੀ ਦੇ ਦਈਏ,
ਛਿਹੱਤਰ ਦੀ ਹੋਰ ਕਰ ਦਈਏ ਲੈਸ, ਕਿਸੇ ਦਾ ਕਰੀਏ ਮਾਨ ਤਾਨ।
ਪਝੱਤਰ ਦੀ, ਪਝੱਤਰ ਦੀ,
ਪਝੱਤਰ ਦੀ ਇੱਕ ਇੱਕ ਗੱਲ ਨਿਬੇੜਦੇ ਆ,
ਚੁਹੱਤਰ ਹਜ਼ਾਰ ਦੀਆਂ ਲੈਣਾ ਆਈ, ਦਸ ਕਿਲੋ ਦਊਗੀ ਖੁੱਲਾ ਡੁੱਲਾ।
ਹੋਰ ਨਹੀਂ ਹੁੰਦੀ ਬਹੱਤਰ ਬਹੱਤਰ ਦੀ।
ਤੁਸੀਂ ਕਹਿ ਤਾ ਤਿਹੱਤਰ ਦੀ ਦੇ ਦਾਂਗੇ ਬਸ ਲਾਸਟ ਹੀ।
ਚਲੋ
ਇੱਕ ਸੰਧੂ ਸਾਹਿਬ ਬੇਨਤੀ ਹੱਥ ਜੋੜ ਕੇ,
ਹਾਂ
ਆਪਾਂ ਨੂੰ ਦੋ ਸਾਲ ਹੋ ਗਏ ਸੰਧੂ ਸਾਹਿਬ ਵੀਡੀਓ ਪਾਉਂਦਿਆਂ ਨੂੰ, ਆਪਣਾ ਘਰ ਬਾਹਰ ਉੱਥੇ ਆ ਜੀ।
ਹਾਂ ਹਾਂ
ਜੇ ਕਿਸੇ ਨੂੰ ਸ਼ੱਕ ਹੈ ਸਾਈ ਪਾਉਣੀ ਪਾਵੇ, ਨਹੀਂ ਪਾਉਣੀ ਨਾ ਪਾਵੇ, ਆਪਦੀ ਗੱਡੀ ਲੈ ਆਵੇ, ਲੱਦ ਕੇ ਲੈ। ਆਨਲਾਈਨ ਮੈਂ ਨਹੀਂ ਸੀ ਭੇਜਣੀ, ਠੀਕ ਹੈ ਜੀ।
ਹੂੰ ਹੂੰ
ਪੈਸਿਆਂ ਤੋਂ ਵੀਰ ਬੜੇ ਖਰਾਬ ਕਰਦੇ ਲੋਕ, ਠੀਕ ਹੈ ਜੀ।
ਆਪਾਂ ਨਹੀਂ ਨਹੀਂ
ਮੁੜ ਕੇ ਅੰਦਾਜ਼ੇ ਲਾਉਣ ਲੱਗ ਪੈਂਦੇ ਵੱਡੀਆਂ ਛੋਟੀਆਂ, ਠੀਕ ਹੈ ਜੀ। ਇੱਥੇ ਚਿੱਤ ਕਰਦਾ ਦੋ ਵਾਰਾਂ ਵੇਖ ਲੈਣ, ਤਿੰਨ ਵਾਰਾਂ, ਜੇ ਉਦਾਂ ਸਾਡੇ ਗਰੰਟੀ ਤੇ ਮੰਗਾਉਣੀ, ਪੈਸੇ ਖਾਤੇ 'ਚ ਪਾਉਣੇ, ਫਿਰ ਮੈਂ ਘੱਲਣੀ, ਠੀਕ ਹੈ ਜੀ।
ਬਿਲਕੁਲ ਬਿਲਕੁਲ। ਲਓ ਵੀ ਇਹ ਤਾਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਠੀਕ ਆ ਜੀ, ਆਨਲਾਈਨ ਸੌਦਾ ਕਰਨ ਤੋਂ ਗੁਰੇਜ਼ ਕਰੋ, ਇੱਥੇ ਆਣ ਕੇ ਇੱਕ ਟਾਈਮ ਦੋ ਟਾਈਮ ਮਾਲਕ ਦੀ ਵੀ ਸਿਰਦਰਦੀ ਦੂਰ ਹੋ ਜੇ, ਪੈਸੇ ਗਿਣਾਓ ਤੇ ਮਾਲ ਲੈ ਕੇ ਜਾਓ।
ਹੱਥ ਜੋੜ ਕੇ ਬੇਨਤੀ ਆ ਜੀ। ਹਾਂਜੀ, ਨਾਲੇ ਚੋਕ ਮਾਲ ਚਿੱਤ ਕਰਦਾ ਲੈ ਜਾਓ, ਨਹੀਂ ਸਾਡੀਆਂ ਮੱਝਾਂ ਸਾਡੇ ਕੋਲ, ਉਹਨਾਂ ਦੇ ਪੈਸੇ ਉਹਨਾਂ ਕੋਲ, ਇਹਦਾ ਹੀ ਕਿਹੜਾ ਗੁੱਸਾ ਹੈ।
ਬਸ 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 ਇਹਦੇ ਵਿੱਚ ਬਿਲਕੁਲ ਜੀ ਬਿਲਕੁਲ, ਜਿੰਨੀ ਆਨਲਾਈਨ ਵਾਲੇ ਪਾਸੇ ਭੱਜਣਗੇ ਉਨੀ ਠੱਗੀ ਠੱਗੀ ਕਹਿਣ ਦਾ ਵਿੱਚ।
ਹਾਂ ਠੀਕ ਹੈ। ਹਾਂ ਠੱਗੀ ਮੁੜ ਕੇ ਜੀ, ਨਾਲੇ ਵਪਾਰੀਆਂ ਨੂੰ ਆਂਦੇ ਇਹਨੇ ਸਾਡੇ ਨਾਲ ਠੱਗੀ ਮਾਰ ਲਈ।
ਹਾਂ ਹਾਂ
ਵਪਾਰੀਆਂ ਤੇ ਪਹਿਲੋਂ ਕਲੰਕ ਲੱਗਾ ਹੁੰਦਾ ਵੀ ਠੱਗ ਨੇ, ਠੀਕ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਪੱਠੇ ਨਾ ਖਾਦੇ ਵਪਾਰੀ ਥੋੜਾ ਨਾ ਵੀ ਇਹ ਪੱਠੇ ਨਾ ਖਾਣ ਜਾ ਕੇ।
ਹਾਂ, ਆ ਠੱਗੀ ਲਿਖਣ ਦੀ ਜਾਂ ਬੋਲਣ ਦੀ ਗੁੰਜਾਇਸ਼ ਰਹਿ ਨਹੀਂ ਜਾਣੀ ਜੇਕਰ ਕੋਈ ਇੱਥੇ ਆ ਜੇ।
ਹਾਂ ਬਸ ਸਾਰੀ ਕਹਾਣੀ,
ਆਪਦਾ ਬਿਲਕੁਲ ਨਿਗਾਹ ਦੇ ਵਿੱਚੋਂ ਆਪਦੀ ਜ਼ਿੰਮੇਵਾਰੀ ਸਿਰਦਰਦੀ ਤੇ ਲੈ ਜੇ, ਪੈਸੇ ਗਿਣਾ ਕੇ ਤੇ ਬਸ ਬੇਫਿਕਰੀ ਆ।
ਹਾਂ ਪੈਸੇ ਗਿਣਾ ਕੇ ਇਸੀ ਕੋਈ ਪੈਸੇ ਆਪਾਂ ਜੇਬ 'ਚ ਥੋੜਾ ਅਗਲੇ ਦੇ ਕੱਢ ਲੈਣੇ ਸੰਧੂ ਸਾਹਿਬ, ਪੈਸੇ ਉਹਦੀ ਜੇਬ 'ਚ ਹੀ ਹੈ ਜੇ।
ਨਹੀਂ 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 ਵੀਰੇ, ਉਹ ਤਾਂ ਵੇਖੋ ਮਾਲ ਆਪਣੇ ਘਰੇ ਕੋਈ ਧੱਕੇ ਨਾਲ ਨਾ ਤਾਂ ਦਿੱਤਾ ਜਾਣਾ ਨਾ ਲਿਆ ਜਾਂਦਾ ਜੀ।
ਹਾਂ ਨਾ ਦਿੱਤਾ ਜਾਣਾ, ਹਾਂ ਠੀਕ ਹੈ ਜੀ। ਮੁੜ ਕੇ ਠੱਗੀਆਂ ਜੀ ਇੱਕ ਦੂਜੇ ਨੂੰ ਲਿਖਣਾ, ਯਾਰ ਇਹਨੇ ਠੱਗੀ ਮਾਰੀ, ਉਹਨੇ ਮਾਰ ਲਈ ਸਾਡੇ ਨਾਲ, ਠੀਕ ਹੈ ਜੀ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹੱਥ ਜੋੜ ਕੇ ਬੇਨਤੀ, ਗੁੱਸਾ ਨਾ ਮੇਰਾ ਵੀਰ ਭਰਾ ਕਰੇ ਕੋਈ, ਠੀਕ ਹੈ ਜੀ।
ਹਾਂ ਨਹੀਂ ਨਹੀਂ, ਇਹ ਸਾਰੇ ਭੈਣ ਭਰਾ ਸਿਆਣੇ ਆ, ਜ਼ਰੂਰ ਆਪਦੀ ਜ਼ਿੰਮੇਵਾਰੀ ਸਮਝਣ।
ਹਾਂਜੀ
ਅੱਗੇ ਬੂਰੀ ਆਹ ਝੋਟੀ ਕੀ ਆਂਦੀ ਆ?
ਸੰਧੂ ਸਾਹਿਬ ਦੂਜਾ ਸੂਆ, ਦੁੱਧ ਝੂਠ ਵਾਲਾ ਨੌ ਵੀ ਹੋ ਸਕਦਾ, ਅੱਠ ਕਿਲੋ ਚਾਰਾਂ ਕੁ ਦਿਨਾਂ ਦੀ ਸੂਈ ਉਹ ਬੱਚਾ ਉਹ।
ਹਾਂਜੀ, ਚੌਂ ਦਿਨਾਂ ਦੀ ਸੂਈ ਆ, ਅੱਠ ਕਿਲੋ, ਮਗਰ ਵੀ ਕੱਟੀ, ਕੱਟਾ ਮਗਰ।
ਹਾਂ ਹਾਂ ਦੁੱਧ ਉਹ ਦੱਸਣਾ ਕੱਟਾ, ਦੁੱਧ ਉਹ ਦੱਸਣਾ ਭਾਵੇਂ ਅਗਲਾ ਦਸ ਦਿਨ ਤੁਰਿਆ ਆਵੇ, ਠੀਕ ਹੈ ਜੀ।
ਠੀਕ ਆ।
ਮੁੜ ਕੇ ਆਪਾਂ ਨਹੀਂ ਫੋਨ
ਲਓ ਵੀ ਮਗਰ ਕੱਟਾ ਆ ਗਿਆ, ਠੀਕ ਆ ਜੀ। ਸੂਆ ਮੇਰਾ ਵੀਰ ਆਪਦਾ ਦੂਜਾ ਮੰਨ ਕੇ ਵੀ ਸੌਦਾ ਕਰ ਲਿਆ ਜੀ। ਬਾਕੀ ਤੁਹਾਨੂੰ ਦਿਖਾ ਦਿੰਦੇ ਆ, ਤਿੰਨਾਂ ਚੌਂਕ ਦਿਨਾਂ ਦਾ ਸੂਆ ਹੈ, ਮਗਰ ਕੱਟਾ, ਅੱਠ ਕਿਲੋ ਦੁੱਧ ਆ, ਬੋਲੇ ਬੋਲੇ ਤੋਂ ਕੱਚਾ ਦੁੱਧ ਮੰਨ ਲਿਆ ਜੀ।
ਬਸ ਕਰ ਬਸ ਕਰ, ਉੱਠ ਉੱਠ, ਬਹੁਤ ਸਾਰੀ ਖਾਲੀ ਕਰਤੀ ਮੈਂ ਯਾਰ।
ਆਹ ਬੱਚਾ ਜੀ ਮਗਰ ਤੋਂ ਦੁੱਧ ਹੀ ਮੰਨ ਲਿਆ ਜੀ, ਠੀਕ ਆ ਜੀ। ਸੋ ਅੱਠ ਕਿਲੋ ਹੋਊਗਾ ਇਹਦੇ ਥੱਲੇ। ਤੇ ਸਿੰਗ ਬਿਲਕੁਲ ਬੈਕ ਸਾਈਡ ਨੂੰ ਜਿਹੜਾ ਪਿੱਛੇ ਹਟਵਾ ਹੈ, ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਤਿਲਾਂ ਵਾਲੀ ਬੂਰੀ ਆ ਗਈ ਹੈ, ਠੀਕ ਆ ਜੀ। ਸੋ ਬੂਰੀਆਂ ਦਾ ਵੀ ਕਾਫੀ ਭਰਾ ਆਪਣੇ ਸ਼ੌਂਕ ਰੱਖਦੇ ਆ। ਸੋ ਬੂਰੀ ਝੋਟੀ,
ਸੰਧੂ ਸਾਹਿਬ ਸਾਰੀ ਗਰਮੀ ਦਸ ਕਿਲੋ ਦੁੱਧ ਦੇਗੀ, ਜ਼ਿਆਦਾ ਕਹਿੰਦੇ ਨਹੀਂ।
ਹਾਂ ਠੀਕ ਆ। ਆ ਨੌ ਦਸ ਲੀਟਰ ਚਵਾਈ ਜਾਵੇ ਤੇ ਥੋੜਾ ਥੋੜੀ ਜੀ।
ਹਾਂ ਹਾਂਜੀ
ਆਹ ਦੇਖੋ, ਸੋ ਮੀਡੀਅਮ ਹਾਈਟ ਦੇ ਵਿੱਚ ਆ। ਚੱਡੇ ਦੀ ਤੁਹਾਨੂੰ ਸਫਾਈ ਦਿਖਾ ਦਈਏ, ਆਹ ਕਰੋ ਜੀ। ਚੱਡੇ ਚੁੱਡੇ ਦੀ ਲੇਵੇ ਦੀ ਪੂਰੀ ਸਾਫ ਆ, ਠੀਕ ਆ। ਫੇਸ ਕੁਆਲਿਟੀ, ਮੂੰਹ ਮੱਥਾ ਇਦਾਂ ਦਾ ਵਾ, ਠੀਕ ਆ ਜੀ।
ਬੱਚਾ ਕਰੀ ਜਾਂਦਾ ਪਾਸੇ ਇੱਧਰ।
ਸੋ ਮਗਰ ਵੀ ਕੱਟਾ ਮੇਲ ਕਾਫ। ਸੋ ਅੱਠ ਕਿਲੋ ਇਸ ਵਕਤ ਦੁੱਧ ਇਹਦੇ ਥੱਲੇ ਹੁਣ ਸਟਾਰਟਿੰਗ ਤੇ ਹਾਜ਼ਰ।
ਲਓ ਵੀ, ਲੈ ਵੀ ਸੋਨੇ, ਕੀ ਮੁੱਲ ਕੀ ਡਿਮਾਂਡ ਝੋਟੀ ਦੀ?
ਸੰਧੂ ਸਾਹਿਬ ਮੁੱਲ ਪਝੱਤਰ ਦੇ ਦਈਏ।
ਪਝੱਤਰ ਦੀ।
ਹਾਂਜੀ, ਬਹੱਤਰ ਦੀ
ਹਾਂ ਨਾ ਜੀ, ਇੱਕੋ ਇੱਕ ਗੱਲ, ਬਹੱਤਰ ਦੀ ਦੇ ਦਈਏ ਕੋਈ ਕਰਕੇ, ਕੋਈ ਸੱਤਰੋਂ ਸੱਤਰੋਂ ਮਾਨਤਾ ਨੇ
ਕਰ ਦਿਆਂਗੇ ਫਿਰ, ਕਹਿਤਾ ਤੁਸੀਂ ਕੋਈ ਗੱਲ ਨਹੀਂ।
ਆ ਕਰ ਦਈਏ ਖੁੱਲਾ ਡੁੱਲਾ ਕੇ ਆ।
ਹਾਂ ਚਨਾ ਹਜ਼ਾਰ ਘੱਟ ਸੱਤਰ ਦੀ ਮੈਂ ਹੋਣੀ ਜੀ।
ਠੀਕ ਆ ਬਈ,
ਹਾਂ, ਹੱਥ ਜੋੜ ਕੇ ਬੇਨਤੀ, ਬਾਹਲਾ ਕਸਾਈ ਨਾ ਕੋਈ ਕਰੇ ਵੀਰ, ਠੀਕ ਹੈ ਜੀ।
ਚਲੋ ਲਓ ਵੀ,
ਅੱਠ ਕਿਲੋ ਦੋ ਟਾਈਮ ਲੈ ਲੈ, ਤਿੰਨ ਟਾਈਮ ਲੈ ਲੈ, ਆਨਲਾਈਨ ਤੋਂ ਆਪਾਂ ਪਰਹੇਜ ਆ ਜੀ ਆਪਣਾ, ਠੀਕ ਹੈ।
ਬਿਲਕੁਲ। ਲਓ ਵੀ ਇਹ ਸੱਤਰ, ਇੱਕ ਹਜ਼ਾਰ ਘੱਟ ਸੱਤਰ ਦੀ ਵਿੱਚੋਂ ਛੋਟ ਛੱਪੇ ਕਰ ਹੀ ਦਿੱਤੇ ਆ।
ਹਾਂਜੀ ਹਾਂ, ਜੇ ਕਿਸੇ ਨੇ ਵੀਰ ਨੇ ਯਕੀਨ ਕਰਕੇ ਆਨਲਾਈਨ ਤੇ ਮੰਗਾਉਣੀ ਹੈ, ਫਿਰ ਪੈਸੇ ਖਾਤੇ 'ਚ ਪਾਊ, ਫਿਰ ਮੈਂ ਜਾਣੀ ਹੈ, ਠੀਕ ਹੈ ਜੀ।
ਹਾਂ ਲਓ ਜੀ, ਸੋ ਆਹ ਤੁਸੀਂ ਵੇਖ ਸਕਦੇ ਠੀਕ ਆ ਜੀ।
ਹਾਂਜੀ
ਸੋ ਥਣ ਥੁਣ ਬਹੁਤ ਵਧੀਆ, ਚਾਰੇ ਥਾਣਾ ਸੋਹਣੇ ਨਖੇੜ ਦੇ ਵਿੱਚ। ਸੋ ਝੋਟੀ ਵੀ ਲਵੀ ਆ, ਵਾਧੇ ਦਾ ਪਸ਼ੂ ਆ, ਠੀਕ ਆ। ਇੱਧਰ ਇੱਕ ਹੋਰ ਤੁਹਾਨੂੰ ਮੈਂ ਦਿਖਾ ਦਿੰਨੇ ਆਪਾਂ,
ਸੰਧੂ ਸਾਹਿਬ ਵੀਹਾਂ ਦੀ ਲਾਲੇ, ਮਹੀਨੇ ਦੀ ਲਾਲੇ ਸੂਈ।
ਕੱਦ ਵੱਡਾ ਹਨਾ।
ਹਾਂ, ਕੱਦ ਵੱਡਾ, ਨੌ ਕਿਲੋ ਦੁੱਧ ਹੋਊਗਾ, ਅੱਠ ਦੀ ਗਰੰਟੀ ਹੋਊਗੀ ਫੁੱਲ ਜੀ ਆਪਣੀ।
ਲਓ ਜੀ, ਅੱਠ ਦੀ ਗਾਰੰਟੀ ਤਸੱਲੀ ਆ, ਕੋਈ ਵੀਹਾਂ ਕੁ ਦਿਨਾਂ ਦਾ ਸੂਆ।
ਹਾਂ, ਮਹੀਨੇ ਦਾ ਹੀ ਲਾ ਸਕਦਾ। ਉਹ ਬੱਚਾ ਬੈਠਾ ਵਿਖਾਓ ਜੀ ਇਹਦਾ ਪਹਿਲਾਂ, ਕੱਟਾ ਹੀ ਆਵੇ ਬੈਠਾ ਆ ਮਗਰ।
ਮਗਰ ਕੀ ਕੱਟਾ? ਲਓ ਵੀ ਮਗਰ ਕੱਟਾ ਮੇਲ ਆ ਗਿਆ ਆ ਬੱਚਾ ਵੇਖੋ।
ਹਾਂਜੀ,
ਸੋ ਮਹੀਨੇ ਦਾ ਹੀ ਮੰਨ ਕੇ ਕੋਈ ਸੌਦਾ ਕਰੇ, ਆ ਬੱਚਾ ਜੇ ਮਗਰ ਕੱਟਾ ਮੇਲ ਗਾਂ।
ਵੱਛੀ ਨਹੀਂ ਚੁੱਕਦਾ, ਵੱਛੀ ਨਹੀਂ ਕੋਈ ਆ ਗਈ ਗਈ।
ਅੱਠ ਕਿਲੋ ਨੈਟ ਜਿਹੜਾ
ਹਾਂ ਸੰਧੂ ਸਾਹਿਬ ਹੈਗਾ ਨੌ, ਪਰ ਆਪਾਂ ਅੱਠ ਦੋ ਦੋ ਦੱਸਣਾ, ਜਿਹੜਾ ਵੀਡੀਓ ਵੇਖੇ ਵੀ ਅਗਲੇ ਨੂੰ ਮਨ ਨੂੰ ਤਸੱਲੀ ਹੋਵੇ ਵੀ ਯਾਰ ਹੋਊਗਾ ਇੰਨਾ ਮਹੀਆਂ ਦੇ ਦੁੱਧ, ਠੀਕ ਹੈ ਜੀ।
ਸਹੀ ਹੈ, ਸਹੀ ਹੈ। ਸੋ ਸੋ ਚੱਡੇ ਲੇਵੇ ਦੀ ਬਣਤਰ ਤੁਸੀਂ ਵੇਖੋ। ਮਾਰਨਿੰਗ ਦਾ ਟਾਈਮ ਆ ਦੋਸਤੋ, ਚਵਾਈ ਬਿਲਕੁਲ ਭਰੇ ਥਣ ਭਰੇ ਹਵਾਨੇ ਜਿਹੜੇ ਤੁਹਾਨੂੰ ਪਸ਼ੂ ਦਿਖਾ ਰਹੇ ਆ। ਕੋਈ ਵੀ ਸੱਜਣ ਆਪਦਾ ਟਾਈਮ ਤੋਂ ਟਾਈਮ ਚੋ ਕੇ ਤਸੱਲੀ ਕਰੇ। ਸੋ ਕੱਦ ਵੱਡਾ, ਬਾਕੀ ਸ਼ਾਹੀ ਸ਼ੂਈ ਤੁਸੀਂ ਚੈੱਕ ਕਰ ਸਕਦੇ ਜੀ, ਠੀਕ ਹੈ ਜੀ। ਇੱਕ ਬਿੱਲੀ ਮਣਕੀ ਅੱਖ ਆ ਤੇ ਗੋਲ ਸਿੰਗ ਬਿਲਕੁਲ, ਲੰਬਾ ਥਣ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਇੱਕੋ ਜਿਹਾ।
ਪਹਿਲਾਂ ਝੋਟੀ ਨੂੰ ਬੱਚਾ ਲਾ ਸਾਈਡ ਤੇ ਕੱਢ ਕੇ, ਆ ਜਿਹੜੀ ਪਹਿਲਾਂ ਕੱਟੀ ਲੈ ਜਾ, ਉੱਥੇ ਲੈ ਜਾ, ਉਹਦਾ ਬੱਚਾ ਉੱਧਰ ਵੱਜਾ ਫਿਰ। ਨਹੀਂ ਉਹਦਾ ਬੱਚਾ ਪਰਲੀ ਦਾ ਬੱਚਾ ਉਹਨਾਂ ਕਰ ਲਾ, ਉਹ ਬੂਰੀ ਕਾਲੀ ਝੋਟੀ ਦਾ ਬੱਚਾ ਬੱਲੀ ਜੀ ਦਾ।
ਤੁਹਾਨੂੰ ਕੀ ਡਿਮਾਂਡ ਇਹਦਾ?
ਸੰਧੂ ਸਾਹਿਬ ਨੂੰ ਦੇ ਦਈਏ ਨੱਬੇ ਦੀ,
ਨਹੀਂ ਨੱਬੇ ਜ਼ਿਆਦਾ ਹੀ, ਹੋਰ ਕਰਦੇ ਮਾਨ ਤਾਂ ਤਿਰਾਸੀ।
ਪਚਾਸੀ ਦੀ, ਤਿਰਾਸੀ ਹਜ਼ਾਰ ਰੁਪਇਆ ਲੈਣਾ ਹੈ। ਹਾਂਜੀ,
ਲਓ ਵੀ ਕੱਦ ਵੱਡਾ ਤੇ ਤਿਰਾਸੀ ਹਜ਼ਾਰ ਸੋਨੂੰ ਵੀਰਾਂ ਦਾ ਵੀ ਲੈਣਾ ਤਿਰਾਸੀ ਹਜ਼ਾਰ।
ਉਰਲਾ ਬੱਚਾ ਕਲੀ ਬਿਨਾਂ।
ਬਾਕੀ ਮੱਝ ਤੁਸੀਂ ਦੇਖ ਲਈ ਆ, ਪਸੰਦ ਆ ਜਾਊਗੀ ਭਰਾਵਾਂ ਨੂੰ। ਥਣ ਥੁਣ ਬੈਕ ਸਾਈਡ ਤੋਂ ਇੱਕ ਸਾਰ ਆ, ਕੋਈ ਬਾਈ ਸ਼ਾਈ ਕੋਈ ਬਲ ਛਲ ਨਹੀਂ ਹੈਗਾ। ਠੀਕ ਹੈ, ਆਜੋ ਸੋਨੂੰ
ਹਾਂ ਸੰਧੂ ਸਾਹਿਬ ਗੱਭਣ ਦੂਜਾ ਸੂਆ, ਦਸ ਦਿਨ ਲਾ ਲਏ, ਬਾਰਾਂ ਲਾ ਲਿਆ, ਵਿਖਾਓ ਪਰਲੀ ਆ ਗਿਆ ਮੈਂ।
ਪਰਲੀ ਲਿਓ ਵੀ।
ਹਾਂਜੀ, ਦੂਜਾ ਸੂਆ ਜੀ।
ਇਹ ਗੱਭਣ ਆ ਗਈ ਆ।
ਹਾਂਜੀ ਹਾਂਜੀ ਗੱਭਣ
ਸੂਆ ਦੋਸਤੋ ਆਪਦੀ ਸਮਝ ਵੇਖ ਲਿਆ ਜੇ, ਤੀਜਾ ਮੰਨ ਕੇ ਵੀ ਸੌਦਾ ਕਰ ਲਿਆ ਜੇ। ਤੇ ਕੱਦ ਵੱਡਾ ਇਹਦਾ, ਪਲੀ ਸਭੀ ਪੂਰੀ ਆ। ਬਾਕੀ ਵਜਨ weight ਤੁਸੀਂ ਚੈੱਕ ਕਰ ਲਓ। ਸੋ ਨਿਸ਼ਾਨੀਆਂ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਬਾਕੀ ਇੱਕ ਵਾਰੀ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ। ਦਿਨ ਹੀ ਦਿਨ ਲੈਂਦੀ ਆ, ਪੰਜ ਸੱਤ ਸੱਤ ਦਿਨ ਵੀ ਲੈ ਕੇ ਜਾ ਸਕਦੀ ਆ। ਬਟਨਾਂ ਵਾਲਾ ਲੇਵਾ, ਬਿੰਦੀਆਂ ਵਾਲਾ ਲੇਵਾ, ਠੀਕ ਆ। ਬਾਕੀ ਭਾਰਾ ਢਾਂਚਾ ਇਸ ਮੈਂ ਦਾ, ਪੂਰਾ ਭਾਰਾ ਪੇਟ, ਫੁੱਲ ਵਜਨ weight। ਆਹ ਦੇਖੋ ਜੀ,
ਮਾਰ ਪੀੜੀ ਕਰ।
ਪੰਜ ਸੱਤ ਦਿਨ ਤਾਂ ਆਰਾਮ ਨਾਲ ਲੈ ਜੂ ਅਜੇ।
ਆਰਾਮ ਨਾਲ ਲੈ ਜਾਣੇ ਸੰਧੂ ਸਾਹਿਬ, ਦਸ ਵੇਲੇ ਕੁਦਰਤੀ ਚੀਜ਼ਾਂ ਜੀ ਇਹ। ਹਾਂ, ਬਾਲਟੀ ਫੜ ਲਓ, ਥਾਂ ਛਡਾ ਦੇ ਹੁਣ।
ਚੰਗੀ ਆ, ਮੈਂ ਖੁੱਲੂ ਖਾਲੂ ਕੀ ਚੰਗਾ ਥੱਲਿਓਂ।
ਸੰਧੂ ਸਾਹਿਬ ਚੰਗੀ ਬੰਨਾ, ਗਰਮੀ 'ਚ ਬਾਰਾਂ ਤੇਰਾਂ ਕਿਲੋ ਦਿੱਤੀ ਜੇ ਬੜਾ ਹੈ, ਐਵੇਂ ਪੰਦਰਾਂ ਸੋਲਾਂ ਦਾ ਮੂੰਹ ਨਹੀਂ ਕਹਿਣਾ ਜੀ।
ਹਾਂ, ਆ ਵੱਡੀ ਮੱਝ ਆ, ਚੱਲ ਦੁੱਧ ਚਵਾਉਣਾ ਵੀ ਚਾਹੀਦਾ ਮੈਂ ਇਹਨੂੰ ਇਹਨਾਂ।
ਹਾਂਜੀ,
ਬਾਕੀ ਬਿਲਕੁਲ ਥਣ ਵੇਖੋ ਦੋਸਤੋ, ਚੱਡਾ ਬਿਲਕੁਲ ਸਾਫ ਸੁਥਰਾ ਲੇਵਾ, ਇੱਕ ਸਾਰ ਪੱਧਰ। ਸੋ ਚੰਗੀ ਆ, ਜਿੰਨੇ ਵੀ ਦਿਨ ਲੈ ਜੇ ਚੰਗੀ ਬਣ ਜੂਗੀ ਥੱਲਿਓ। ਤੇ ਪਲੀ ਪਲੀਤੀ ਪੂਰੀ ਆ, ਪਤਲਾ ਚਾਮਾ ਬਿਲਕੁਲ। ਤੇ ਇਹ ਸੋਨੂੰ ਵੀਰ ਕੀ ਮੁੱਲ ਵਾੜੀ ਦੀ?
ਸੰਧੂ ਦੇ ਦਈਏ ਸਵਾ ਦੀ,
ਸਵਾ ਦੀ ਕਰਕੇ ਦੇ ਦਈਏ ਆਪੇ ਮਾਨਤਨ। ਮੈਂ ਦੱਸਦੀ ਪਈ ਪੰਦਰਾਂ।
ਪੰਦਰਾਂ ਛੱਡਤਾ, ਜੋੜ ਲਓ ਕਿੰਨੇ ਰਹਿ ਗਏ।
ਅੱਛਾ, ਪੰਦਰਾਂ ਹੀ ਛੱਡਤਾ, ਸਵਾ ਚੋਂ ਦਸ ਆ ਗਿਆ।
ਹਾਂਜੀ, ਦਸ ਆ ਗਿਆ।
ਅੱਛਾ, ਹੋਰ ਮਾਰ ਦਈਏ ਛਾਲ ਇੱਕ ਨਿੱਕੀ ਆ, ਦੋ ਤਿੰਨ ਦੋ ਤਿੰਨ ਹੈ।
ਕਰ ਕਰ ਦਿਆਂਗੇ ਆਪਾਂ ਨੂੰ ਕਿਹੜਾ ਕਿਸੇ ਦਸ ਗਿਣ ਦੇਣਾ ਦਵਾ ਦਾ, ਬੜੇ ਲੋਕ ਵੀਰ ਕਾ ਸਿਰ ਘਮਾਉਂਦੇ ਰਹਿੰਦੇ ਆ।
ਹਾਂ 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 ਹਾਂ, ਚਲੋ ਕੁਝ ਉਹਨਾਂ ਵੀ ਜ਼ੋਰ ਲਾਉਣਾ ਹੁੰਦਾ ਆ।
ਕਰ ਦਾਂਗੇ ਮਾਨਤਾਨ, ਕੋਈ ਗੱਲ ਆ ਲਈ ਜਾ, ਕੋਈ ਗੱਲ ਨਹੀਂ, ਗੁੱਸਾ ਨਹੀਂ ਆਪਾਂ ਨੂੰ ਕੋਈ ਵੀ, ਪਰ ਹੱਥ ਜੋੜ ਕੇ ਬੇਨਤੀ ਵੀ ਮੁੱਲ ਜਾਇਜ਼ ਜਾਇਜ਼ ਰੱਖੀਦਾ ਮਾਲ ਦਾ, ਤਾਂ ਤਾਂ ਮਾਲ ਵੇਚ ਦੀਦਾ ਆਪਾਂ ਸਾਰਾ।
ਆ ਲਓ, ਇੱਕ ਦਸ ਹੋ ਗਿਆ ਤੇ ਕਰਦੀ ਆਪਦੀ ਖੁਸ਼ੀ ਆ ਮੌਕੇ ਤੇ।
ਹਾਂਜੀ, ਇੱਕ ਦਾ ਕਰ ਦਾਂਗੇ ਮਾਨਤਾਨ, ਆਪਾਂ ਮੋੜਨਾ ਨਹੀਂ ਕਿਸੇ।
ਬਾਕੀ ਪਲੀ ਸਭ ਵੀ ਪੂਰੀ ਆ ਮੱਝ, ਬਾਕੀ ਮੱਝ 'ਚ ਕੋਈ ਸ਼ੱਕ ਨਹੀਂਗਾ, ਠੀਕ ਆ ਜੀ।
ਹਾਂਜੀ, ਹਾਂ,
ਆਪਦੀ ਸਮਝ ਵੇਖ ਕੇ ਜਿੰਨਾ ਕਿ ਚਲੋ ਪ੍ਰੇਮ ਮੁਹੱਬਤ ਨਾਲ ਛੋਟ ਛੱਪਾ ਕਰਾਉਣਾ ਕਰਾ ਲਿਆ ਜੀ।
ਬੰਨੀ ਬੰਨੀ ਬੱਚਾ ਆ ਸੰਧੂ ਸਾਹਿਬ ਆਇਆ, ਮੜਾ ਝੋਟੀ ਤੇ ਲਿਆਇਆ ਜੀ
ਸੋ ਇੱਕ ਆਪਾਂ ਤੁਹਾਨੂੰ ਹੋਰ ਝੋਟੀ ਦਿਖਾ ਦਿੰਨੇ ਆ।
ਬੱਚੇ ਰਜਾ ਦੀ ਮਗਰ ਤੇਰੀ ਦੀ ਹੈ ਤੇ।
ਇੱਧਰ ਇੱਕ ਝੋਟੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਸੀ ਪਹਿਲਾ ਸੂਆ ਪਲੂਨ, ਠੀਕ ਆ ਜੀ, ਉਹਦੀ ਚਵਾਈ ਦਿਖਾ ਦਿੰਨੇ ਆ ਜਿਹਦੇ ਮਗਰ ਕੱਟੀ ਸੀਗੀ। ਆਹ ਦੇਖੋ, ਇਹ ਪਹਿਲਾਂ ਝੋਟੀ ਆਪਾਂ ਦਿਖਾਈ ਸੀ ਨਾ, ਮਗਰ ਹੀ ਕੱਟੀ ਇਹਦੇ।
ਹਾਂਜੀ ਹਾਂਜੀ, ਉਹ ਜਿਹੜੀ
ਹਾਂ, ਪੂਰੀ ਅੱਛਬਾਜੀ ਹੈਗੇ
ਬਾਲਾ ਚੋਣ ਜਾਣ ਸੰਧੂ ਸਾਹਿਬ ਦਸ ਕਿਲੋ ਦੇ ਦੂ, ਪਰ ਆਪਾਂ ਵੀਡੀਓ ਦੱਸ ਦਿੰਦੇ ਹੁੰਦੇ ਵੀ ਕਿੰਨਾ ਦੇ ਦੇਣਾ ਇਹਨੇ।
ਹੈ। ਹਾਂ, ਅਫਲਾਤੂਨੀ ਝੋਟੀ ਹੈ।
ਹਾਂ, ਠੰਡੀ ਵੇਖੋ ਜੀ, ਭਾਵੇਂ ਤਿੰਨ ਤਿੰਨ ਵਾਰੀ ਚੋਲੋ ਇਹਨੂੰ।
ਹਾਂ,
ਆ ਚੋਲਾ ਜੋ ਨਾ ਮੈਂ ਉਧਰ।
ਲੈ ਆਹ ਥਾਣਾ ਚਵਾਈ ਤੁਸੀਂ ਦੇਖ ਲਈ ਆ, ਬੰਬੇ ਪਾਸ ਚਵਾਈ ਆ ਕਰਮਾਂ ਵਾਲੀ ਦੀ। ਇੱਕ ਇੱਧਰ ਵੱਛੀ ਦਿਖਾ ਦਈਏ ਤੁਹਾਨੂੰ, ਇਹ ਜਰਸੀ ਚ ਕ੍ਰਾਸ ਵੱਛੀ ਖੜੀ ਆ।
ਸੰਧੂ ਸਾਹਿਬ ਜਰਸੀ ਜੀ ਕ੍ਰਾਸ, ਝੂਠ ਵਾਲਾ ਤੇ ਚੌਦਾਂ ਜਾਂ ਪੰਦਰਾਂ, ਬਾਰਾਂ ਕਿਲੋ ਤੋਲ ਕੇ ਦੇਣਾ ਦੋ ਲੈਮਾਂ ਦਾ।
ਹਾਂ ਹਾਂ, ਦੋ ਟਾਈਮਾਂ ਦਾ ਬਾਰਾਂ ਕਿਲੋ।
ਹਾਂ, ਪੰਜਾਂ ਦੀ ਗਿਣ ਲਏ, ਛਿਆਂ ਦੀ ਗਿਣ ਲਿਆ, ਕੋਲ ਬੱਚਾ ਜੀ।
ਅੱਜ ਕਿੱਦਾਂ ਦੀ ਸੂਈ, ਕਿੰਨਾ ਟਾਈਮ ਹੋ ਗਿਆ? ਲਓ ਜੀ, ਪੰਜਾਂ ਛੇਆਂ ਦੀ ਆ।
ਹਾਂ, ਥਣ ਵਿਖਾਓ ਇਹਦੇ ਸਪੈਸ਼ਲ ਦੋ ਮਗਰ ਬੱਚਾ ਜੀ, ਦੋ ਦੰਦ ਦਾ ਮੂੰਹ ਕਰਵਾਉਣ।
ਮਗਰ ਕੀ ਆ ਗਿਆ? ਮਗਰ ਬੱਚਾ। ਲਓ ਵੀ ਕਨਫਰਮ ਦੋਂਦੀ ਵੱਛੀ ਆ, ਚੈੱਕ ਕਰੋ, ਥਣ ਵਿਖਾਈਏ ਲਾਗਿਓ ਤੁਹਾਨੂੰ ਇੱਕ ਵਾਰੀ।
ਹਾਂਜੀ, ਮੜ ਗਿਆ ਜੀ, ਧਾਰਾ ਮਾਰਤੀ ਸੰਧੂ ਸਾਹਿਬ।
ਮਾਰੋ ਮਾਰੋ ਜੀ, ਮੁੱਠੀ ਮੁੱਠੀ ਥਣ ਆ ਵੱਛੀ ਨੂੰ। ਸੋ ਨਵਾਂ ਅੰਗ ਤੇ ਬਿਲਕੁਲ ਦੋ ਦੰਦ ਵੱਛੀ ਆ, ਕੋਈ ਆਕੜ ਮਜਾਜ ਨਹੀਂ ਕਰਮਾਂ ਵਾਲੀ।
ਲਓ ਜੀ
ਆਹ ਵੇਖੋ ਅਗਲੇ ਪਿਛਲੇ ਥਣਾਂ ਦੀ ਚਵਾਈ, ਆਹ ਮਗਰਲੇ ਥਣ ਬਈ, ਠੀਕ ਆ ਜੀ। ਤੇ ਆ ਕੋਈ ਗੱਲ ਬਾਤ ਨਹੀਂ, ਜਿਹੜਾ ਲੈ ਗਿਆ ਸੋ ਲੈ ਗਿਆ ਤੇ ਰਹਿ ਗਿਆ ਜੋ ਰਹਿ ਗਿਆ।
ਸੰਧੂ ਸਾਹਿਬ, ਠੰ ਜਿਹੜਾ ਰਹਿ ਗਿਆ ਸੋ ਰਹਿ ਗਿਆ।
ਵੱਛੀ ਬਹੁਤ ਪਿਆਰੀ ਆ ਤੇ ਪਾਉਣਗੇ ਹੱਥ ਬਹੁਤੇ ਭੈਣ ਭਰਾ ਆਪਣੇ। ਬਿਲਕੁਲ ਜਰਸੀ ਦੇ ਵਿੱਚ ਕ੍ਰੋਸ ਅੰਗ ਆ ਤੇ ਕੱਦ ਹਾਈਟ ਉੱਕਾ ਬਿਲਕੁਲ ਛੋਟਾ ਜਿਹਾ ਨਹੀਂਗਾ, ਮੀਡੀਅਮ ਹਾਈਟ ਦੇ ਵਿੱਚ ਆ। ਤੇ ਵੱਛੀ ਜਿਵੇਂ ਦੋਂਦੀ ਆ, ਕੱਦ ਕੁੱਦ ਹੋਰ ਕਰ ਜੂਗੀ ਆਉਣ ਵਾਲੇ ਸਮੇਂ ਦੇ ਵਿੱਚ।
ਐਨ ਬਾਰਾਂ ਕਿਲੋ ਨੈਟ ਹਨਾ।
ਚੁਆ ਕੇ ਦੋ ਟਾਈਮ ਦੇਣਾ ਜੀ।
ਚਲੋ ਲਓ ਵੀ, ਵੱਛੀ ਬਹੁਤ ਪਿਆਰੀ ਹੈ, ਠੀਕ ਆ ਜੀ।
ਸਮਝੋ, ਹੱਥ
ਨਾਲੇ ਕ੍ਰਾਸ ਬਰੀਡ ਆ, ਕੋਈ ਗਰਮੀ ਗੁਰਮੀ ਦਾ ਬਾਹਲਾ ਮਤਲਬ ਨਹੀਂ ਇਹਨੂੰ।
ਹੱਥ ਜੋੜ ਕੇ ਬੇਨਤੀ, ਸੋਇਆ ਸਵਾਇਆ ਮਾਲ ਵੇਖ ਕੇ ਚੋ ਕੇ ਲੈ ਜਾਣੇ, ਕਿਹੜਾ ਗੱਬਣਾ ਜੀ।
ਵਾਹ, ਦਾ ਗੱਬਣਾ ਵਾ।
ਹਾਂ, ਠੀਕ ਹੈ ਜੀ। ਕਾਹਤੋਂ ਆਪਣੇ ਤੇ ਵੇਸੇ ਤੇ ਕੀ ਪਤਾ ਆਪਾਂ ਝੂਠ ਨਾ ਮਾਰ ਦੇਗੀ।
ਹਾਂ ਬਿਲਕੁਲ, ਹਾਂ ਪੈਸੇ ਦੇਣੇ।
ਠੀਕ ਹੈ ਜੀ, ਪੈਸੇ ਦੇਣੇ ਅਗਲੇ ਨੇ। ਠੀਕ ਹੈ ਜੀ। ਹਾਂ, ਹੱਥ ਜੋੜ ਕੇ ਬੇਨਤੀ ਹੈ ਜੀ ਉਹਨਾਂ ਨੂੰ।
ਲਓ ਵੀ, ਠੀਕ ਆ ਜੀ। ਸੋ
ਇਹਦਾ ਮੁੱਲ ਰਹਿ ਗਿਆ ਜੀ
ਕਿੰਨਾ?
ਸੱਠ ਦੀ ਦੇ ਦੀ।
ਸੱਠ ਦੀ, ਇੱਕ ਸੱਠ ਦੀ।
ਹਾਂਜੀ, ਇੱਕ ਸੱਠ ਦੀ, ਪਚਵੰਜਾ ਹਜ਼ਾਰ,
ਅੱਛਾ, ਪਚਵੰਜਾ ਕਰਦੇ ਸੋਨੇ, ਤੂੰ ਹੀ ਸਿਆਣਾ ਵੀਰ, ਹੁਣ ਵਪਾਰ ਲੈਣ ਦਾ ਕੰਮ ਤੇਰਾ ਹੈ।
ਬਵੰਜਾ ਹਜ਼ਾਰ ਰੁਪਇਆ ਲੈਣਾ, ਬਵੰਜਾ ਹਜ਼ਾਰ।
ਬਵੰਜਾ ਹਜ਼ਾਰ।
ਸਾਰੀ ਗਰਮੀ ਮਨਾਵੇ ਤਾਂ ਵੀ ਜ਼ਿੰਮੇਵਾਰੀ ਸਾਰੀ ਗਰਮੀ ਦੀ, ਤੇ ਸਿਆਲ ਦੀ ਲਓ, ਸਾਰੀ ਗਰਮੀ ਵੀ ਗਰਮੀ ਮਨਾ ਜੇ
ਹਾਂ, ਨਾ ਇੰਨਾ ਰੁਪਈਆ ਲਾ ਕੇ ਇਹਨੇ ਗਰਮੀ ਮਨਾਉਣੀ ਤੇ ਨਾ ਹੀ ਘਰ ਵਾਲੇ ਨੇ ਮਨਾਉਣੀ ਹੈ।
ਨਾ ਘਰ ਵਾਲੇ ਮਨਾਉਣੀ।
ਅੱਛਾ
ਦੁੱਧ ਜਿੰਨਾ ਬਾਰਾਂ ਤੇ ਬਾਰਾਂ ਹੀ ਦਿੱਤੀ ਜੇ ਤਾਂ ਵੀ ਵਾਧੂ।
ਅੱਛਾ, ਬਵੰਜਾ ਦੀ ਹੁੰਦੀ ਹੈ।
ਹਾਂ, ਬਵੰਜਾ ਹਜ਼ਾਰ ਦੀ ਹਜੇ ਮੈਲਾ ਥੋੜਾ ਦੁੱਧ ਅੱਜ ਸੇਵਾ।
ਲਓ ਵੀ, ਬਵੰਜਾ ਹਜ਼ਾਰ ਦੀ ਸੋਨੂੰ ਉਹਦਾ ਬਵੰਜਾ ਦੀ ਦੇਣੀ ਆ। ਬਹੁਤ ਪਿਆਰੀ ਵੱਛੀ ਆ, ਆਣ ਕੇ ਇੱਥੇ ਮੇਰਾ ਭਰਾ ਦੀ ਨਿਗਾਹ 'ਚ ਕੱਢ ਲਿਆ ਜੇ।
ਠੰਡੀ ਬੜੀ, ਜੂੜ ਦੀ ਵੀ ਲੋੜ ਨਹੀਂ ਤੇ
ਤੇ ਬਾਰਾਂ ਕਿਲੋ ਦੁੱਧ, ਸੋ ਤੋਹਫਾ ਚੀਜ਼ ਏ, ਗਰਮੀਆਂ ਦਾ ਤੋਹਫਾ, ਠੀਕ ਹੈ ਜੀ। ਤੇ ਇਹ ਅੱਜ ਨਾਗ ਨੇ ਟੋਟਲ ਸੋਨੂੰ ਵੀਰ ਦੇ ਕੋਲੇ ਅੱਠ, ਤੇ ਬਾਕੀ ਆ ਤੁਸੀਂ ਵੇਖੋ ਜਿਹੜੀਆਂ ਲੱਤਾਂ ਤੇ ਜਿਹੜੀਆਂ ਪੈਰਾਂ ਦੇ ਕਰਮਾਂ ਵਾਲੀ ਖੜੀ ਹੈ ਝੋਟੀ, ਉਹਨਾਂ ਲੱਤਾਂ ਪੈਰਾਂ ਤੇ ਖੜੀ ਹੈ।
ਝੋਟੀ ਵੇਲੋ ਚ ਵੀ ਵੀ
ਸੋ ਚਵਾਈ ਚਬੂਈ ਇੱਕ ਨੰਬਰ ਆ, ਇਧਰ ਤੁਸੀਂ ਸਾਹਮਣੇ ਵੇਖ ਲਓ, ਠੀਕ ਆ।
ਬੱਚ।
ਸੋ ਮਾਰਨਿੰਗ ਦੀ ਚਵਾਈ ਰੋਕੀ ਸੀ, ਇਸ ਕਰਕੇ ਜਿਹੜੀ ਸਵੇਰ ਚਵਾਈ ਇਹਦੀ ਕਰ ਦਿੱਤੀ ਆ। ਕੋਈ ਭਰਾ ਦਾ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਠੀਕ ਆ ਜੀ। ਸੋ ਇਹ ਮਾਲ ਅੱਜ ਅੱਠ ਸੱਤ ਨਾਗ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਉਮੀਦ ਕਰਦੇ ਆ ਪਸ਼ੂ ਚੰਗੇ ਲੱਗੇ ਹੋਣਗੇ। ਸੋ ਰੇਟ ਹਰੇਕ ਤਰ੍ਹਾਂ ਦਾ, ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ ਭਾ। ਲੈ ਵੀ ਸੋਨੇ, ਇੱਕ ਨੰਬਰ ਆਪਣੇ ਕਰਦੇ ਸਾਂਝਾ।
ਨੰਬਰ ਆਪਣਾ ਹੀ ਅਠਾਨਵੇਂ ਪੰਜ ਉਨਾਹਠ ਸਤਾਰਾਂ ਸੱਤ ਸੌ ਸੱਤ, ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ।
ਹਾਂਜੀ,
ਪਸ਼ੂ ਦਿਖਾ ਦਿੱਤੇ ਆ। ਸੋ ਆਓ, ਵੱਡੀ ਗਿਣਤੀ ਦੇ ਵਿੱਚ ਪਸ਼ੂ ਅੱਠ ਸੱਤ ਅੱਠ ਦਸ ਨਾਗ ਹੁੰਦੇ ਹੁੰਦੇ ਆ ਐਵਰੀ ਟਾਈਮ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਾਰੇ ਸਤਿ ਸ੍ਰੀ ਅਕਾਲ।